ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆ ਸੰਗਰਾਂਦ ਦਾ ਦਿਨ, ਸੰਗਰਾਂਦ ਦਾ ਦਿਹਾੜਾ। ਸੋ ਸਵੇਰੇ ਸਵੇਰੇ ਮੈਨੂੰ ਡੈਡੀ ਨੇ ਕਿਹਾ ਸੀਗਾ ਕਿ ਅੱਜ ਨਾ ਖੀਰ ਜ਼ਰੂਰ ਬਣਾਇਓ। ਸੋ ਮੈਂ ਸਵੇਰੇ ਨਾ ਦੁੱਧ ਮੰਗਾ ਲਿਆ ਸੀਗਾ। ਇਹ ਮੈਂ 1.5 ਕਿਲੋ ਦੁੱਧ ਜਿਹੜਾ ਖੀਰ ਵਾਸਤੇ ਉਬਾਲ ਲਿਆ ਸੀ ਸਵੇਰੇ ਹੀ। ਤੇ ਜਿਵੇਂ ਕਿ ਹੁਣ ਸ਼ਾਮ ਦਾ ਟਾਈਮ ਆ ਤੇ ਜਿਹੜਾ ਵੱਡੇ ਪਤੀਲੇ ਵਿੱਚ ਦੁੱਧ ਆ, 1 ਕਿਲੋ ਤੋਂ ਥੋੜ੍ਹਾ ਜਿਹਾ ਘੱਟ ਸੀਗਾ, ਇਹ ਇੱਕ ਦਿਨ ਪਹਿਲਾਂ ਦਾ ਆ। ਤੇ ਇਹਦੇ ਵਿੱਚ ਹੀ ਮੈਂ ਸਾਰਾ ਦੁੱਧ ਜਿਹੜਾ ਇਕੱਠਾ ਕਰ ਲਿਆ ਆ, ਮਲਾਈ ਵੀ ਮੈਂ ਵਿੱਚ ਪਾ ਦਿੱਤੀ ਆ। ਤੇ ਦੋ ਹਰੀਆਂ ਇਲਾਚੀਆਂ ਜਿਹੜੀਆਂ ਆ, ਉਹਨਾਂ ਨੂੰ ਵੀ ਮੈਂ ਕੁੱਟ ਕੇ ਜਿਹੜਾ ਦੁੱਧ ਦੇ ਵਿੱਚ ਪਾ ਦੇਣਾ ਆ। ਮੈਂ ਜਦੋਂ ਵੀ ਖੀਰ ਬਣਾਉਂਦੀ ਆ ਨਾ, ਕਦੇ ਵੀ ਕੱਚੇ ਦੁੱਧ ਦੀ ਨਹੀਂ ਬਣਾਉਂਦੀ। ਹਮੇਸ਼ਾ ਜਿਹੜਾ ਆ ਦੁੱਧ ਨੂੰ ਪਹਿਲਾਂ ਉਬਾਲ ਕੇ ਰੱਖ ਲੈਂਦੀ ਆ ਤੇ ਫਿਰ ਬਾਅਦ ਵਿੱਚ ਉਹਦੀ ਖੀਰ ਬਣਾਉਂਦੀ ਆ। ਇੱਕ ਤੇ ਖੀਰ ਦਾ ਕਲਰ ਬੜਾ ਸੋਹਣਾ ਆ ਜਾਂਦਾ ਆ, ਇੱਕ ਜਿਹੜਾ ਖੀਰ ਦਾ ਟੈਕਸਚਰ ਹੁੰਦਾ ਨਾ, ਉਹ ਬਹੁਤ ਹੀ ਕਰੀਮੀ ਹੁੰਦਾ ਆ। ਸੋ ਇੱਧਰ ਹੁਣ ਮੈਂ ਜਿਹੜਾ ਇੱਕ ਕੌਲੀ ਛੋਟੀ ਆ ਨਾ, ਉਹ ਮਤਲਬ ਕਿ ਛੋਟੀ ਕੌਲੀ ਦੇ ਵਿੱਚ ਪੂਰੀ ਕੌਲੀ ਭਰ ਕੇ ਚੌਲਾਂ ਦੀ ਨਹੀਂ ਲਈ, ਪੌਣੀ ਕੌਲੀ ਚੌਲਾਂ ਦੀ ਲਈ ਆ। ਇਹ ਜਿਹੜੇ ਚੌਲ ਆ, ਇਹ ਕਣੀਆਂ ਵਾਲੇ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ, ਭਿਉਂ ਕੇ ਇੱਕ ਸਾਈਡ ਤੇ ਰੱਖ ਦਿੱਤਾ ਆ। ਚੌਲ ਤੁਸੀਂ ਜਿਹੜੇ ਮਰਜ਼ੀ ਲੈ ਲਓ, ਭਾਵੇਂ ਟੋਟਾ ਲੈ ਲਓ, ਉਹਨਾਂ ਨੂੰ ਲੈਣੇ ਬਰਾਬਰ ਹੀ ਆ, ਮਤਲਬ ਕਿ ਪੌਣੀ ਕੌਲੀ ਹੀ ਲੈਣੇ ਆ 2 ਕਿਲੋ ਦੁੱਧ ਵਾਸਤੇ। ਤੇ ਖੀਰ ਬਣਾਉਂਦਿਆਂ ਬਣਾਉਂਦਿਆਂ ਮੇਰੇ ਦਿਮਾਗ ਵਿੱਚ ਆਇਆ ਕਿ ਬਾਹਰ ਬਾਰਿਸ਼ ਵੀ ਹੋ ਰਹੀ ਆ ਤੇ ਕਿਉਂ ਨਾ ਨਾਲ ਪੂੜੇ ਵੀ ਬਣਾ ਲਏ ਜਾਣ। ਤੇ ਫਿਰ ਮੈਂ ਨਾ ਫਟਾਫਟ ਜਿਹੜਾ ਨਾ ਅੱਧੀ ਕੌਲੀ ਗੁੜ ਲੈ ਕੇ ਉਹਨੂੰ ਕੁੱਟ ਲਿਆ ਤੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਸਿਰਫ ਗੁੜ ਨੂੰ ਮੈਲਟ ਹੀ ਕੀਤਾ ਆ। ਜਦੋਂ ਵੀ ਤੁਸੀਂ ਗੁੜ ਨੂੰ ਮੈਲਟ ਕਰਨਾ ਹੈ ਨਾ, ਤੇ ਥੋੜ੍ਹਾ ਜਿਹਾ ਪਾਣੀ ਲੈ ਕੇ ਉਹਦੇ ਵਿੱਚ ਹੀ ਮੈਲਟ ਕਰੋ, ਜਿੰਨਾ ਵੀ ਤੁਹਾਨੂੰ ਗੁੜ ਚਾਹੀਦਾ ਆ, ਕਿਉਂਕਿ ਜੇ ਤੁਸੀਂ ਜ਼ਿਆਦਾ ਪਾਣੀ ਲੈ ਲਓਗੇ ਨਾ, ਤੇ ਕਈ ਵਾਰੀ ਕੀ ਹੁੰਦਾ ਆ ਕਿ ਜਿਹੜਾ ਅਸੀਂ ਬੈਟਰ ਤਿਆਰ ਕਰਨਾ ਹੁੰਦਾ ਨਾ, ਉਹਦੇ ਵਿੱਚ ਓਨੇ ਪਾਣੀ ਦੀ ਲੋੜ ਨਹੀਂ ਹੁੰਦੀ। ਸੋ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮੈਂ ਜਿਹੜਾ ਗੁੜ ਆ ਉਹਨੂੰ ਮੈਲਟ ਹੋਣ ਵਾਸਤੇ ਰੱਖ ਦਿੱਤਾ ਆ। ਇੱਧਰ ਜਿਹੜਾ ਆ ਉਹ ਖੀਰ ਨੂੰ ਵੀ ਉਬਾਲਾ ਆ ਗਿਆ ਹੈ ਤੇ ਇਹਦੇ ਵਿੱਚ ਮੈਂ ਜਿਹੜੇ ਚੌਲ ਭਿਉਂ ਕੇ ਰੱਖੇ ਸੀ ਨਾ, ਉਹ ਪਾ ਦਿੱਤੇ ਆ। ਸੋ ਖੀਰ ਦੇ ਲਾਗੇ ਖੜ੍ਹੇ ਹੋਣ ਨਾਲੋਂ ਬਿਹਤਰ ਸੀਗਾ ਕਿ ਨਾਲ ਨਾਲ ਮੈਂ ਪੂੜੇ ਵੀ ਬਣਾ ਲੈਂਦੀ। ਇੱਧਰ ਜਿਹੜਾ ਆ ਉਹ ਖੀਰ ਲੋ ਟੂ ਮੀਡੀਅਮ ਹੀਟ ਦੇ ਉੱਤੇ ਪੱਕਦੀ ਰਹੂਗੀ ਤੇ ਦੂਜੇ ਪਾਸੇ ਜਿਹੜੇ ਆ ਉਹ ਮੇਰੇ ਪੂੜੇ ਵੀ ਬਣ ਜਾਣਗੇ। ਸੋ ਜਿਹੜਾ ਪਾਣੀ ਆ, ਮਤਲਬ ਕਿ ਗੁੜ ਆ, ਉਹ ਮੈਲਟ ਹੋ ਗਿਆ ਤੇ ਗੁੜ ਵਾਲੇ ਪਾਣੀ ਨੂੰ ਮੈਂ ਠੰਡਾ ਕਰ ਲਿਆ ਆ। ਹੁਣ ਇੱਧਰ ਮੈਂ ਜਿਹੜਾ ਆ ਉਹ 2.5 ਕਿੱਲੋ, ਮਤਲਬ ਕਿ 2.5 ਕੌਲੀਆਂ ਜਿਹੜੀਆਂ ਉਹ ਆਟੇ ਦੀਆਂ ਲੈ ਲਈਆਂ ਆ ਤੇ ਜਿਹੜਾ ਪਾਣੀ ਆ ਉਹ ਇਹਦੇ ਵਿੱਚ ਪਾ ਕੇ ਤੇ ਇਹਨੂੰ ਮਿਕਸ ਕਰ ਲੈਣਾ ਆ। ਜਿਹੜਾ ਗੁੜ ਵਾਲਾ ਪਾਣੀ ਆ ਨਾ, ਇਹਨੂੰ ਥੱਲਿਓਂ ਨਹੀਂ ਪਾਣਾ, ਕਿਉਂਕਿ ਥੱਲੇ ਦੇ ਵਿੱਚ ਨਾ ਮਤਲਬ ਕਿ ਕਈ ਵਾਰੀ ਕੁਛ ਹੁੰਦਾ ਆ, ਜਿਵੇਂ ਇੰਪਿਉਰਿਟੀ ਹੁੰਦੀ ਆ ਨਾ, ਉਹ ਰਹਿ ਜਾਂਦੀ ਆ। ਇਸ ਕਰਕੇ ਤੁਸੀਂ ਜਿਹੜਾ ਲਾਸਟ ਤੇ 1 ਚਮਚ ਦਾ 2 ਚਮਚ ਜਿਹੜਾ ਪਾਣੀ ਆ ਉਹਨੂੰ ਵੇਸਟ ਕਰ ਦਿਓ, ਮਤਲਬ ਕਿ ਡਰੇਨ ਕਰ ਦਿਓ, ਉਹਨੂੰ ਇਹਦੇ ਵਿੱਚ ਨਾ ਪਾਇਓ। ਤੇ ਸਾਰਾ ਗੁੜ ਵਾਲਾ ਪਾਣੀ ਜਿਹੜਾ ਮੈਂ ਇਹਦੇ ਵਿੱਚ ਪਾ ਕੇ ਤੇ ਆਟੇ ਨੂੰ ਘੋਲ ਲਿਆ ਆ। ਹੁਣ ਮੈਂ ਕੀ ਕਰਨਾ ਹੈ ਕਿ ਇਹਦੇ ਵਿੱਚ ਸਾਦਾ ਪਾਣੀ ਲੈ ਕੇ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਮਿਕਸ ਕਰਦੇ ਜਾਣਾ ਆ। ਸ਼ੁਰੂ ਸ਼ੁਰੂ ਵਿੱਚ ਐਵੇਂ ਲੱਗਦਾ ਆ ਕਿ ਇਹਦੇ ਵਿੱਚ ਗੰਢਾਂ ਬਣ ਗਈਆਂ ਆ, ਬਟ ਜਿਉਂ-ਜਿਉਂ ਤੁਸੀਂ ਇਹਨੂੰ ਮਿਕਸ ਕਰਦੇ ਜਾਓਗੇ ਨਾ, ਤਿਉਂ-ਤਿਉਂ ਜਿਹੜਾ ਇਹ ਗੰਢਾਂ ਜਿਹੜੀਆਂ ਨਾ, ਇਹ ਖਤਮ ਹੋ ਜਾਂਦੀਆਂ ਆ।
ਸੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਮੈਂ ਘੋਲ ਆ ਉਹ ਤਿਆਰ ਕਰ ਲਿਆ ਆ। ਤੇ ਇਹਨੂੰ ਜਿੰਨਾ ਵਧੀਆ ਤੁਸੀਂ ਫੈਂਟੋਗੇ ਨਾ, ਓਨਾ ਵਧੀਆ ਹੀ ਮਤਲਬ ਕਿ ਇਹ ਬੈਟਰ ਜਿਹੜਾ ਉਹ ਤਿਆਰ ਹੁੰਦਾ ਆ। ਇਹਦੀ ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਜ਼ਿਆਦਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਤੇ ਉੱਧਰ ਜਿਹੜੀ ਖੀਰ ਆ ਉਹਨੂੰ ਵੀ ਮੈਂ ਨਾਲ ਨਾਲ ਚੈੱਕ ਕਰ ਰਹੀ ਆ ਤੇ ਖੀਰ ਜਿਹੜੀ ਉਹ ਆਪਣੇ ਆਪ ਰਿੱਝਦੀ ਪਈ ਆ। ਤੇ ਇੱਧਰ ਬੈਟਰ ਦੇ ਵਿੱਚ ਮੈਂ ਇੱਕ ਚਮਚ ਜਿਹੜਾ ਆ ਉਹ ਸੌਂਫ ਦੀ ਪਾ ਦਿੱਤੀ ਆ, ਉਹਨੂੰ ਵੀ ਮੈਂ ਮਿਕਸ ਕਰ ਲੈਣਾ ਆ ਚੰਗੀ ਤਰ੍ਹਾਂ। ਸੋ ਉਸ ਤੋਂ ਬਾਅਦ ਜਿਹੜਾ ਆ ਉਹ ਮੈਂ ਹੁਣ ਗੈਸ ਦੇ ਉੱਪਰ ਰੱਖ ਦੇਣਾ ਆ ਤਵਾ। ਤੇ ਤਵਾ ਜਿਹੜਾ ਆ ਨਾ, ਉਹਨੂੰ ਨਾ ਚੰਗੀ ਤਰ੍ਹਾਂ ਪਹਿਲਾਂ ਮਾਂਜ ਲਿਆ ਸੀਗਾ ਮੈਂ, ਤੇ ਹੁਣ ਮੈਂ ਇਹਨੂੰ ਗੈਸ ਦੇ ਉੱਤੇ ਰੱਖ ਦਿੱਤਾ ਆ ਲੋ ਟੂ ਮੀਡੀਅਮ ਹੀਟ ਦੇ ਉੱਤੇ। ਜਦੋਂ ਵੀ ਮੈਂ ਪੂੜੇ ਬਣਾਉਂਦੀ ਆ ਨਾ, ਕੋਈ ਵੀ ਪੂੜੇ ਬਣਾਉਂਦੀ ਆ, ਤਾਂ ਸਭ ਤੋਂ ਪਹਿਲਾਂ, ਜਾਂ ਫੁਲਕੇ ਵੀ ਮੈਂ ਬਣਾਉਂਦੀ ਆ ਨਾ, ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਘਿਓ ਦੇ ਨਾਲ ਤਵੇ ਨੂੰ ਜਿਹੜਾ ਉਹ ਗਰੀਸ ਕਰ ਲੈਂਦੀ ਆ। ਸੋ ਇਸੇ ਲਈ ਮੈਂ ਸਭ ਤੋਂ ਪਹਿਲਾਂ ਜਿਹੜਾ ਆ ਤਵੇ ਦੇ ਉੱਤੇ ਚੰਗੀ ਤਰ੍ਹਾਂ ਤੇਲ ਨੂੰ ਜਿਹੜਾ ਲਗਾ ਦੇਣਾ ਹੈ ਕਿ ਤਵਾ ਜਿਹੜਾ ਚੰਗੀ ਤਰ੍ਹਾਂ ਗਰੀਸ ਹੋ ਜਾਵੇ। ਫਿਰ ਜਿਹੜਾ ਉਹਦੇ ਉੱਪਰ ਐਕਸਟਰਾ ਤੇਲ ਆ ਨਾ, ਉਹ ਸਾਰਾ ਉਤਾਰ ਦੇਣਾ ਆ। ਤੇ ਫਿਰ ਇਹਦੇ ਉੱਤੇ ਜਿਹੜਾ ਆ ਉਹ ਪੂੜੇ ਦੇ ਬੈਟਰ ਪਾ ਕੇ ਤੇ ਪੂੜੇ ਬਣਾਉਣੇ ਆ। ਤੇ ਜਿਹੜਾ ਸਾਡਾ ਟ੍ਰੈਡੀਸ਼ਨਲ ਤਰੀਕਾ ਹੈਗਾ ਹੈ ਨਾ, ਉਹ ਅਸੀਂ ਕੀ ਕਰਦੇ ਹਾਂ ਕਿ ਆਟੇ ਨੂੰ ਘੋਲ ਲੈਂਦੇ ਹਾਂ ਤੇ ਫਿਰ ਜਿਹੜਾ ਤਵੇ ਦੇ ਉੱਤੇ ਪਾ ਕੇ ਕਿਸੇ ਗੱਤੇ ਨਾਲ ਜਾਂ ਪਿੱਪਲ ਦੇ ਪੱਤੇ ਨਾਲ ਫੈਲਾਉਂਦੇ ਆ। ਬਟ ਹੁਣ ਸਾਨੂੰ ਪਿੱਪਲ ਦਾ ਪੱਤਾ ਤੇ ਮਿਲ ਨਹੀਂ ਸਕਦਾ, ਸੋ ਮੈਂ ਆਪਣੇ ਤਰੀਕੇ ਨਾਲ ਹੀ ਜਿਹੜਾ ਪੂੜਾ ਆ ਉਹ ਬਣਾਉਂਦੀ ਆ। ਸੋ ਮੈਂ ਇਹ ਪੱਕੀ ਕੜਛੀ ਰੱਖੀ ਹੋਈ ਆ ਤੇ ਇਸ ਕੜਛੀ ਦੇ ਨਾਲ ਹੀ ਮੈਂ ਬਾਹਰ ਨੂੰ ਫੈਲਾਉਂਦੇ ਹੋਏ ਜਿਹੜਾ ਆ ਉਹ ਬੈਟਰ ਪਾ ਦਿੰਦੀ ਆ। ਫਿਰ ਉਹਦੇ ਉੱਤੇ ਡੋਸੇ ਵਾਂਗੂ ਜਿਹੜੀ ਕੜਛੀ ਆ ਉਹ ਘੁਮਾ ਦਿੰਦੀ ਆ ਔਰ ਬਹੁਤ ਹੀ ਵਧੀਆ ਜਿਹੜਾ ਗੋਲ ਜਿਹੜਾ ਪੂੜਾ ਆ ਉਹ ਬਣ ਜਾਂਦਾ ਆ। ਔਰ ਇੱਕ ਗੱਲ ਹੋਰ, ਮੈਂ ਪਹਿਲਾਂ ਜਿਹੜਾ ਇਹਦੇ ਉੱਤੇ ਤੇਲ ਸਿਰਫ ਤਵੇ ਉੱਤੇ ਲਗਾਇਆ ਸੀ, ਹੁਣ ਸਾਈਡਾਂ ਦੇ ਕਿਨਾਰਿਆਂ ਦੇ ਉੱਤੇ ਥੋੜ੍ਹਾ ਜਿਹਾ ਅੱਧੇ ਕੁ ਚਮਚ ਦੇ ਕਰੀਬ ਜਿਹੜਾ ਤੇਲ ਪਾ ਦੇਣਾ ਆ ਤੇ ਇਹਦੇ ਕਿਨਾਰੇ ਜਿਹੜੇ ਆਪਣੇ ਆਪ ਹੀ ਛੁੱਟ ਜਾਂਦੇ ਆ ਔਰ ਕਦੇ ਵੀ ਜਿਹੜਾ ਪੂੜਾ ਆ ਨਾ ਉਹ ਤਵੇ ਦੇ ਨਾਲ ਚਿਪਕਦਾ ਨਹੀਂ ਆ, ਬੜੇ ਆਰਾਮ ਦੇ ਨਾਲ ਜਿਹੜਾ ਉਹ ਤਵੇ ਨਾਲੋਂ ਲੱਥ ਜਾਂਦਾ ਆ। ਸੋ ਇੱਧਰ ਜਿਹੜਾ ਖੀਰ ਵਿੱਚ ਪਾਉਣ ਵਾਸਤੇ ਮੈਂ ਜਿਹੜੇ ਥੋੜ੍ਹੇ ਜਿੰਨੇ ਬੀ ਲੈ ਲਏ ਆ ਤੇ ਨਾਲ ਹੀ ਮੈਂ ਬਦਾਮ ਲੈ ਲਏ ਆ, ਮਤਲਬ ਕਿ ਉਹਦੇ ਪੰਪਕਿਨ ਸੀਡ ਸੀਗੇ, ਨਾਲ ਥੋੜ੍ਹੇ ਜਿੰਨੀ ਕਿਸ਼ਮਿਸ਼ ਸੀਗੀ, ਸੌਗੀ ਸੀਗੀ ਤੇ ਥੋੜ੍ਹੇ ਜਿਹੇ ਕਾਜੂ ਸੀਗੇ। ਜ਼ਿਆਦਾ ਮੈਂ ਸਮਾਨ ਨਹੀਂ ਪਾਇਆ ਕਿਉਂਕਿ ਫਿਰ ਗਰਮੀਆਂ ਦੇ ਦਿਨ ਆ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਗਰਮ ਹੋ ਜਾਂਦੀਆਂ ਆ, ਤੇ ਇਸ ਕਰਕੇ ਮੈਂ ਜ਼ਿਆਦਾ ਡਰਾਈ ਫਰੂਟ ਇਹਦੇ ਵਿੱਚ ਨਹੀਂ ਪਾਇਆ। ਉੱਦਾਂ ਆਪਾਂ ਇਹਦੇ ਵਿੱਚ ਜਿਹੜਾ ਆ ਕੋਕੋਨਟ ਦਾ, ਮਤਲਬ ਕਿ ਸੁੱਕਾ ਨਾਰੀਅਲ ਵੀ ਗ੍ਰੇਟ ਕਰਕੇ ਪਾ ਸਕਦੇ ਆ, ਉਹਦੇ ਨਾਲ ਵੀ ਖੀਰ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ ਆ। ਸੋ ਦੋਨੋਂ ਪਾਸੇ ਮੇਰਾ ਕੰਮ ਚੱਲ ਰਿਹਾ, ਇੱਧਰ ਖੀਰ ਵੀ ਰਿੱਝ ਰਹੀ ਆ ਤੇ ਉੱਧਰ ਪੂੜੇ ਵੀ ਬਣ ਰਹੇ ਆ। ਜਿਹੜੇ ਪੂੜੇ ਆ ਨਾ, ਲੋ ਟੂ ਮੀਡੀਅਮ ਹੀਟ ਤੇ ਜੇ ਤੁਸੀਂ ਬਣਾਓਗੇ ਨਾ ਤੇ ਜ਼ਿਆਦਾ ਵਧੀਆ ਬਣਦੇ ਆ।
ਖੀਰ ਜਿਹੜੀ ਆ ਉਹ ਅੱਧੀ ਕੁ ਪੱਕ ਚੁੱਕੀ ਆ, ਮਤਲਬ ਕਿ ਚੌਲ ਜਿਹੜੇ ਆ ਅੱਧੇ ਕੁ ਗਲ ਚੁੱਕੇ ਆ ਤੇ ਉਹਦੇ ਵਿੱਚ ਮੈਂ ਜਿਹੜਾ ਆ ਉਹ ਸਾਰੇ ਡਰਾਈ ਫਰੂਟ ਤੇ ਜਿਹੜੇ ਸੀਡਸ ਆ ਉਹ ਪਾ ਦਿੱਤੇ ਆ। ਇੱਧਰ ਮੇਰੇ ਦੋ ਤਿੰਨ ਜਿਹੜੇ ਪੂੜੇ ਆ ਉਹ ਵੀ ਲੱਥ ਗਏ ਆ। ਤੇ ਹੁਣ ਜਿਹੜਾ ਆ ਮੈਂ ਕੀ ਕਰਦੀ ਹੁੰਨੀ ਆ ਕਿ ਮਧਾਣੀ ਲੈ ਕੇ ਨਾ ਤੇ ਉਹ ਖੀਰ ਦੇ ਵਿੱਚ ਘੁਮਾ ਦਿੰਨੀ ਆ, ਕਿਉਂਕਿ ਚੌਲ ਜਿਹੜੇ ਆ ਉਹ ਬਹੁਤ ਸੌਫਟ ਹੋ ਜਾਂਦੇ ਆ। ਜਦੋਂ ਆਪਾਂ ਮਧਾਣੀ ਲੈ ਕੇ ਇਹਦੇ ਵਿੱਚ ਫੇਰਦੇ ਆ ਨਾ, ਚੌਲ ਜਿਹੜੇ ਆ ਉਹ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਂਦੇ ਆ। ਖੀਰ ਜਿਹੜੀ ਆ ਉਦੋਂ ਤੱਕ ਮਤਲਬ ਕਿ ਰਿੰਨ੍ਹੀ ਦੀ ਆ ਜਿੰਨੀ ਦੇਰ ਦੁੱਧ ਤੇ ਖੀਰ ਜਿਹੜਾ ਉਹ ਇਕੱਠੇ ਥੱਲੇ ਨਹੀਂ ਡਿੱਗਦੇ। ਤੇ ਪੂੜੇ ਜਿਹੜੇ ਉਹ ਨਾਲ ਨਾਲ ਲੱਥ ਰਹੇ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਤਿੰਨ ਚਾਰ ਪੂੜੇ ਪਹਿਲਾਂ ਲੱਥ ਗਏ ਸੀਗੇ, ਸੋ ਇਹ ਜਿਹੜਾ ਆ ਇਹ ਲਾਸਟ ਵਾਲਾ ਪੂੜਾ ਸੀਗਾ। ਤੇ ਉੱਧਰ ਜਿਹੜੀ ਖੀਰ ਆ ਉਹ ਵੀ ਪੂਰੀ ਤਰ੍ਹਾਂ ਪੱਕ ਗਈ ਆ। ਮੈਂ ਨਾ ਅੱਧੀ ਖੀਰ ਜਿਹੜੀ ਆ ਉਹ ਇੱਕ ਡੂੰਘੇ ਵਿੱਚ ਕੱਢ ਲਈ ਆ, ਕਿਉਂਕਿ ਅੱਧੇ ਜਾਣੇ ਮੈਂਬਰ ਜਿਹੜੇ ਆ ਉਹ ਸ਼ੱਕਰ ਖਾਂਦੇ ਆ, ਖੰਡ ਨਹੀਂ ਖਾਂਦੇ, ਤੇ ਅੱਧੇ ਜਿਹੜੇ ਆ ਉਹ ਖੰਡ ਖਾਂਦੇ ਆ, ਉਹ ਸ਼ੱਕਰ ਨਹੀਂ ਖਾਂਦੇ। ਸੋ ਮੈਂ ਖੀਰ ਨੂੰ ਜਿਹੜਾ ਆ ਦੋ ਪਾਰਟਸ ਵਿੱਚ ਡਿਵਾਈਡ ਕਰ ਲਿਆ ਆ। ਇੱਕ ਦੇ ਵਿੱਚ ਜਦੋਂ ਵੀ ਖਾਣਗੇ ਉਦੋਂ ਸ਼ੱਕਰ ਪਾ ਦਊਂਗੀ ਤੇ ਇੱਕ ਦੇ ਵਿੱਚ ਜਿਹੜੀ ਆ ਉਹ ਮੈਂ ਖੰਡ ਪਾ ਦੇਣੀ ਆ। ਸੋ ਜਿਹੜੀ ਬਾਕੀ ਦੀ ਖੀਰ ਆ ਉਹਦੇ ਵਿੱਚ ਮੈਂ ਅੱਧੀ ਕੌਲੀ ਜਿਹੜੀ ਆ ਉਹ ਖੰਡ ਦੀ ਪਾ ਦਿੱਤੀ ਆ, ਜ਼ਿਆਦਾ ਨਹੀਂ ਪਾਈ, ਕਿਉਂਕਿ ਖੀਰ, ਮਤਲਬ ਕਿ ਜਿਹੜਾ ਪੂੜਿਆਂ ਦੇ ਵਿੱਚ ਮਿੱਠਾ ਆ ਤੇ ਖੀਰ ਦੇ ਵਿੱਚ ਮਿੱਠਾ ਮੈਂ ਨਾਰਮਲੀ ਰੱਖਿਆ ਆ। ਇੱਕ ਵਾਰੀ ਮੈਂ ਖੀਰ ਪੂੜੇ ਖਾਧੇ ਸੀਗੇ ਕਿਸੇ ਪਿੰਡ ਦੇ ਵਿੱਚ, ਤੇ ਉੱਥੇ ਮੈਂ ਵੇਖਿਆ ਸੀਗਾ ਕਿ ਇਹਦੇ ਵਿੱਚ ਜਿਹੜਾ ਮਿੱਠਾ ਹੁੰਦਾ ਨਾ ਉਹ ਜ਼ਿਆਦਾ ਨਹੀਂ ਹੁੰਦਾ, ਤੇ ਜੇ ਤੁਸੀਂ ਪੂੜਿਆਂ ਦੇ ਵਿੱਚ ਮਿੱਠਾ ਜ਼ਿਆਦਾ ਪਾ ਦੋਗੇ ਨਾ ਤੇ ਫਿਰ ਪੂੜੇ ਜਿਹੜੇ ਉਹ ਤਵੇ ਦੇ ਨਾਲ ਵੀ ਚਿਪਕਣਗੇ। ਸੋ ਪੂੜਿਆਂ ਦੇ ਵਿੱਚ ਜਿੰਨੇ ਮਿੱਠਾ ਨਾਰਮਲ ਹੋਊਗਾ ਨਾ, ਫਿਰ ਉਹ ਜਿਹੜੇ ਆ ਉਹ ਤਵੇ ਦੇ ਨਾਲ ਨਹੀਂ ਚਿਪਕਦੇ। ਤੇ ਖੀਰ ਮੇਰੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ ਤੇ ਮਿੱਠੇ ਪੂੜੇ, ਗੁੜ ਵਾਲੇ ਪੂੜੇ ਵੀ ਬਣ ਕੇ ਤਿਆਰ ਹੋ ਗਏ ਆ। ਸੋ ਮੈਂ ਨਾਲ ਸੋਚਿਆ ਕਿਉਂ ਨਾ ਫਿਰ ਨਮਕੀਨ ਪੂੜੇ ਵੀ ਬਣਾ ਲਏ ਜਾਣ। ਸੋ ਫਿਰ ਮੈਂ ਇੱਥੇ ਜਿਹੜਾ ਹੈ ਦੋ ਕੜਛੀਆਂ ਜਿਹੜਾ ਹੈ ਉਹ ਵੇਸਣ ਲੈ ਲਿਆ, ਉਹਦੇ ਵਿੱਚ 2 ਚਮਚ ਆਟੇ ਦੇ ਪਾ ਦਿੱਤੇ, ਨਮਕ, ਹਲਦੀ, ਗਰਮ ਮਸਾਲਾ ਤੇ ਨਾਲ ਕਾਲੀ ਮਿਰਚ ਪਾ ਕੇ, ਜੀਰਾ ਪਾਊਡਰ ਪਾ ਕੇ ਤੇ ਇਹਦਾ ਵੀ ਮੈਂ ਇੱਕ ਘੋਲ ਤਿਆਰ ਕਰ ਲਿਆ। ਜਿਵੇਂ ਦਾ ਘੋਲ ਜਿਹੜਾ ਆ ਉਹ ਆਟੇ ਦਾ ਤਿਆਰ ਕੀਤਾ ਸੀ, ਉਵੇਂ ਦਾ ਹੀ ਜਿਹੜਾ ਘੋਲ ਆ ਉਹ ਮੈਂ ਵੇਸਣ ਦਾ ਤਿਆਰ ਕਰ ਲਿਆ ਆ। ਪਹਿਲਾਂ ਤਾਂ ਮੈਂ ਸੋਚਿਆ ਸੀਗਾ ਕਿ ਜਿਹੜਾ ਸਿੰਪਲ ਹੀ ਜਿਹੜੇ ਆ ਉਹ ਪੂੜੇ ਬਣਾ ਲੈਂਦੀ ਆ, ਮਤਲਬ ਕਿ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਂਦੀ। ਫਿਰ ਬਾਅਦ ਵਿੱਚ ਮੇਰਾ ਦਿਲ ਕੀਤਾ ਕਿ ਚਲੋ ਇਹਦੇ ਵਿੱਚ ਨਾ ਪਿਆਜ਼ ਪਾ ਹੀ ਦਿੰਨੇ ਆ। ਸੋ ਫਿਰ ਮੈਂ ਨਾ ਬਰੀਕ ਕੱਟ ਕੇ ਨਾ, ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਜਿਹੜਾ ਆ ਉਹ ਪਿਆਜ਼ ਵੀ ਪਾ ਦਿੱਤਾ। ਪਿਆਜ਼ ਦੇ ਨਾਲ ਜਿਹੜਾ ਪੂੜੇ ਦਾ ਟੇਸਟ ਆ ਉਹ ਹੋਰ ਵੱਧ ਜਾਂਦਾ ਆ। ਅਗਰ ਤੁਸੀਂ ਇਹਦੇ ਵਿੱਚ, ਇਹ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਸਿੰਪਲ ਬਣਾਉਣਾ ਆ ਜਾਂ ਇਹਦੇ ਵਿੱਚ ਤੁਸੀਂ ਸਬਜ਼ੀਆਂ ਵਗੈਰਾ ਵੀ ਪਾ ਸਕਦੇ ਹੋ। ਸੋ ਜਿਹੜਾ ਵੇਸਣ ਦਾ ਪੂੜਾ ਆ ਨਾ, ਉਹ ਵੀ ਮੈਂ ਐਵੇਂ ਹੀ ਬਣਾਉਂਦੀ ਆ, ਜਿਵੇਂ ਮੈਂ ਮਤਲਬ ਕਿ ਆਟੇ ਦਾ ਪੂੜਾ ਬਣਾਇਆ ਸੀ। ਸੈਂਟਰ ਵਿੱਚ ਥੋੜ੍ਹਾ ਜਿਹਾ ਬੈਟਰ ਪਾ ਕੇ ਨਾ ਕੜਛੀ ਦੇ ਨਾਲ ਜਿਹੜਾ ਸਾਈਡਾਂ ਦੇ ਉੱਤੇ ਫੈਲਾ ਦਿੰਨੀ ਆ ਤੇ ਉੱਪਰ ਫਿਰ ਜਿਹੜੀ ਕੜਛੀ ਫੇਰ ਦਿੰਨੀ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵੇਸਣ ਦਾ ਪੂੜਾ ਆ ਉਹ ਬਣ ਜਾਂਦਾ ਆ। ਆਟੇ ਦੇ ਪੂੜੇ ਨਾਲੋਂ ਜਿਹੜਾ ਵੇਸਣ ਦਾ ਪੂੜਾ ਨਾ ਥੋੜ੍ਹਾ ਜਿਹਾ ਤੇਲ ਜਿਹੜਾ ਵੱਧ ਲੈਂਦਾ ਆ, ਕਿਉਂਕਿ ਵੇਸਣ ਦਾ ਪੂੜਾ ਜਿਹੜਾ ਹੈ ਨਾ ਉਹ ਤੇਲ ਨੂੰ ਜਿਹੜਾ ਆ ਉਹ ਜ਼ਿਆਦਾ ਸੋਖ ਲੈਂਦਾ ਆ। ਸੋ ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਜਿਹੜਾ ਵੱਧ ਪਾਇਆ ਆ। ਹੁਣ ਕਈ ਲੋਕ ਕਹਿ ਦਿੰਦੇ ਆ ਕਿ ਤੁਸੀਂ ਬਹੁਤ ਜ਼ਿਆਦਾ ਤੇਲ ਪਾ ਦਿੱਤਾ, ਪਰ ਕਦੀ ਕਦਾਈ ਜਿਹੜਾ ਆ ਉਹ ਤੇਲ ਵੀ ਜਿਹੜਾ ਆ ਉਹ ਖਾ ਲੈਣਾ ਚਾਹੀਦਾ ਆ। ਬਟ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਤੁਸੀਂ ਚੀਜ਼ ਨੂੰ ਕਿਵੇਂ ਬਣਾਉਂਦੇ ਹੋ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਪਹਿਲੀ ਥਾਲੀ ਆ ਉਹ ਲੱਗ ਗਈ ਆ। ਇਹ ਜਿਹੜੀ ਥਾਲੀ ਸੀ ਨਾ, ਇਹ ਖੰਡ ਵਾਲੀ ਖੀਰ ਦੀ ਸੀਗੀ। ਇੱਕ ਪੂੜਾ ਨਮਕੀਨ, ਇੱਕ ਜਿਹੜਾ ਉਹ ਗੁੜ ਵਾਲਾ ਤੇ ਨਾਲ ਜਿਹੜੀ ਆ ਉਹ ਸੀਗੀ ਖੰਡ ਵਾਲੀ ਖੀਰ, ਜੋ ਕਿ ਮੇਰੇ ਬੇਟੇ ਦੀ ਸੀਗੀ। ਉਸ ਤੋਂ ਬਾਅਦ ਜਿਹੜੀ ਆ ਉਹ ਮੇਰੇ ਹਸਬੈਂਡ ਦੀ ਸੀਗੀ, ਜਿਹਦੇ ਵਿੱਚ ਮੈਂ ਸ਼ੱਕਰ ਪਾਈ ਸੀਗੀ। ਸੋ ਮੈਂ ਤਾਂ ਅੱਜ ਪਹਿਲੇ ਦਿਨ ਹੀ ਖੀਰ ਪੂੜੇ ਬਣਾ ਲਏ। ਸੋ ਤੁਸੀਂ ਵੀ ਜ਼ਰੂਰ ਬਣਾ ਲਿਓ ਤੇ ਮੈਨੂੰ ਜ਼ਰੂਰ ਦੱਸਿਓ।